Punjab Vidhan Sabha 'ਚ ਵਿਰੋਧੀ ਧਿਰ ਤੇ ਕਾਂਗਰਸ ਪਾਰਟੀ ਦੇ ਆਗੂ ਪ੍ਰਤਾਪ ਬਾਜਵਾ ਨੇ CM ਮਾਨ ਤੇ ਸ਼ਬਦੀ ਨਿਸ਼ਾਨੇ ਸਾਧੇ ਨੇ। ਜੀ ਹਾਂ, ਤੇ ਨਾਲ ਹੀ ਉਹਨਾਂ ਕਿਹਾ ਕਿ ਜਲੰਧਰ ਪੱਛਮੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ ਨਤੀਜੇ ਆਉਂਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਖੁੱਸਣੀ ਤੈਅ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ 'ਚ ਰਹਿਣ ਲਈ ਮਕਾਨ ਲੈ ਲਿਆ ਹੈ, ਪਰ ਨਤੀਜੇ ਐਲਾਨੇ ਜਾਣ ਤੋਂ ਬਾਅਦ ਉਹਨਾਂ ਨੂੰ ਵਾਪਸ ਆਪਣੇ ਪਿੰਡ ਸਤੌਜ ਜਾਣਾ ਪਵੇਗਾ, ਕਿਉਂਕਿ ਚੰਡੀਗੜ੍ਹ ਵਿਚਲਾ ਉਹਨਾਂ ਦਾ ਘਰ ਉਹਨਾਂ ਨੂੰ ਨਹੀਂ ਮਿਲੇਗਾ। ਮੁੱਖ ਮੰਤਰੀ ਭਗਵੰਤ ਮਾਨ ਨੂੰ ਹਾਰ ਦਾ ਅਹਿਸਾਸ ਉਹਨਾਂ ਕਿਹਾ ਹੋ ਰਿਹਾ ਹੈ, ਇਸ ਲਈ ਉਹ ਆਪਣੇ ਪੂਰੇ ਪਰਿਵਾਰ ਨਾਲ ਜਲੰਧਰ ਪੱਛਮੀ ਹਲਕੇ 'ਚ ਡੇਰੇ ਲਾਉਣ ਆਏ ਨੇ। ਪ੍ਰਤਾਪ ਬਾਜਵਾ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਇਮਾਨਦਾਰੀ ਦੀ ਬੜੀ ਦੁਹਾਈ ਦਿੰਦੀ ਸੀ ਤੇ ਭਾਰਤੀ ਜਨਤਾ ਪਾਰਟੀ ਤੇ ਇਹਨਾਂ ਵੱਲੋਂ ਦੋਸ਼ ਵੀ ਲਾਇਆ ਗਿਆ ਸੀ ਕਿ ਆਪਰੇਸ਼ਨ ਲੋਟਸ ਤਹਿਤ ਉਹਨਾਂ ਦੇ ਵਿਧਾਇਕਾਂ ਨੂੰ 25-25 ਕਰੋੜ ਰੁਪਏ ਦੀ ਪੇਸ਼ਕਸ਼ ਕੀਤੀ ਗਈ ਹੈ। ਤੇ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਸਮੇਂ ਸ਼ੀਤਲ ਅੰਗੁਰਾਲ ਹੀ ਭਾਜਪਾ ਖਿਲਾਫ FIR ਦਰਜ ਕਰਵਾਉਣ ਵਾਲਾ ਇਕਲੌਤਾ ਨੇਤਾ ਸੀ। ਤੇ ਸ਼ੀਤਲ ਅੰਗੁਰਾਲ ਤੇ ਨਿਸ਼ਾਨੇ ਸਾਧਦੇ ਉਹਨਾਂ ਕਿਹਾ ਕਿ ਅੱਜ ਭਾਜਪਾ ਸ਼ੀਤਲ ਅੰਗੁਰਾਲ ਨੂੰ ਆਪਣਾ ਚੋਣ ਨਿਸ਼ਾਨ ਦੇ ਕੇ ਚੋਣ ਵੀ ਲੜਾ ਰਿਹਾ ਹੈ। ਦੋਵਾਂ ਪਾਰਟੀਆਂ ਦੀ ਵਿਚਾਰਧਾਰਾ ਸਮਝ ਤੋਂ ਬਾਹਰ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ, ਭਗਵੰਤ ਮਾਨ ਜੀ ਦਾ ਮੰਜਾ ਪਾਵਿਆਂ ਸਮੇਤ ਜਲੰਧਰ ਵੈਸਟ ਦੇ ਲੋਕਾਂ ਨੇ ਚੁੱਕ ਕੇ ਇਹਦੇ ਪਿੰਡ ਸਤੌਜ ਦੀ ਬੰਬੀ ਤੇ ਛੱਡ ਕੇ ਆਣਾ 10 ਤਰੀਕ ਤੋਂ ਬਾਅਦ। ਇਹ ਮੈਨੂੰ ਪੂਰਨ ਫੇਥ।
ਲੇਕਿਨ ਆਮ ਆਦਮੀ
ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਦਿਓ ਹੁਣ ਕਰੋ।
ਲੋਟਸ ਆਪਰੇਸ਼ਨ ਦੇ ਦਾ
ਲੋਟਸ ਤੇ ਮੈਂ ਦੱਸਣਾ ਚਾਹੁੰਦਾ, ਵੇਖੋ ਇਸ ਤੋਂ ਵੱਡੀ ਬਦਕਿਸਮਤੀ, ਜਿਹੜੇ ਆਦਮੀ ਨੂੰ ਸਾਰਿਆਂ ਨਾਲੋਂ ਪਹਿਲੇ ਜਿਹੜਾ ਸ਼ੀਤਲ ਅੰਗੁਰਾਲ, ਇਹ history sheeter, known history sheeter, ਉਹ ਪਾਰਟੀ ਜਿਹੜੀ ਬਦਲਾਵ ਦੀ ਗੱਲ ਕਰਦੀ ਸੀ, ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ, ਸ਼ਹਿਰਾਂ ਦੀਆਂ ਸੱਥਾਂ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ, ਪਿੰਡਾਂ ਦੀਆਂ ਸੱਥਾਂ 'ਚੋਂ ਰੱਖੀ ਜਾਏਗੀ। ਨੋਨ ਹਿਸਟਰੀ ਸ਼ੀਟਰ ਨੂੰ ਉਹਨਾਂ ਟਿਕਟ ਦਿੱਤੀ। ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ। ਸਾਰਿਆਂ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਪਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ, ਕਰੋੜਾਂ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਦਾ ਖਰਚ ਹੁੰਦਾ, ਇਹਨਾਂ ਸੈਸ਼ਨ ਸੱਦਿਆ, ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ the house ਦੇ ਚੀਫ ਮਿਨਿਸਟਰ ਨੇ ਕਿ ਸਾਡੇ ਐਮਐਲਏ ਨੂੰ ਭਾਜਪਾ ਨੇ, ਭਾਰਤੀ ਜਨਤਾ ਪਾਰਟੀ ਨੇ 25-25 ਕਰੋੜ ਰੁਪਈਆ ਆਫਰ ਕੀਤਾ ਪਾਰਟੀ ਬਦਲਣ ਵਾਸਤੇ, ਡਿਫੈਕਸ਼ਨ ਕਰਾਉਣ ਵਾਸਤੇ। ਵਿਜੀਲੈਂਸ ਚੀਫ ਦੇ ਕੋਲ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਜੀ, ਸ਼ੀਤਲ ਅੰਗੁਰਾਲ ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ, ਬਿਆਨ ਦਿੰਦੇ ਨੇ, FIR ਦਰਜ ਹੁੰਦੀ ਹੈ। ਉਸ ਸ਼ੀਤਲ ਅੰਗੁਰਾਲ ਦੇ ਬਿਆਨਾਂ ਤੇ FIR ਦਰਜ ਹੋਈ ਭਾਜਪਾ ਦੇ ਖਿਲਾਫ, ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈ ਆਂਦੀ। ਮੈਂ ਪੁੱਛਣਾ ਚਾਹੁੰਦਾ ਸਾਰਿਆਂ ਨੂੰ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ, ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ, ਜਾਖੜ ਸਾਹਿਬ, ਇਸ ਕਿਸਮ ਦੀ ਰਾਜਨੀਤੀ ਦੀ ਤੁਸੀਂ ਗੱਲ ਕੀਤੀ ਸੀ, ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ 25-25 ਕਰੋੜ ਰੁਪਇਆ ਦੇਣ ਦਾ? ਉਹੀ ਬੰਦਾ ਤੁਸੀਂ ਸਾਲ ਬਾਅਦ ਲੈ ਆਂਦੇ ਹੋ। ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ, ਤੁਸੀਂ ਅਕਾਲੀ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ। ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋਲੋਂ ਲੈ ਕੇ ਜਾਂਦੇ ਹੋ, ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆਉਂਦੇ, ਤੁਸੀਂ ਕਾਂਗਰਸ ਦੇ ਇੱਕ ਐਕਸ ਐਮਐਲਏ ਨੂੰ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਹੋ। ਉਹ ਬੰਦਾ ਪਹਿਲੇ ਤੁਹਾਡੇ ਕੋਲ ਕੋਈ ਨਗਦ ਲੈਣ ਲੈਂਦਾ, ਫਿਰ ਭਾਜਪਾ ਕੋਲ ਲੈ ਕੇ 3 ਸਾਲਾਂ 2.5 ਸਾਲਾਂ ਦੇ ਵਿੱਚ ਤਿੰਨ ਪਾਰਟੀਆਂ ਬਦਲ ਲੈਂਦਾ। ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ। ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਹਦ ਐਮਪੀ ਵੇਖਿਆ ਹੋਏਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ 'ਚ, ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ। ਤੇ ਜਿਸ ਤਰ੍ਹਾਂ ਜਲੰਧਰ ਦੇ ਲੋਕਾਂ ਨੂੰ, ਵੈਸਟ ਦੇ ਲੋਕਾਂ ਨੂੰ ਮੈਂ ਬਹੁਤ ਦਿਲੀ ਮੁਬਾਰਕਬਾਦ ਪੇਸ਼ ਕਰੂੰਗਾ। ਇਹ ਜਿਹੜੇ ਨੋਨ ਡਿਫੈਕਟਰ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਾਂਜ ਕੇ ਘੱਲਿਆ ਤੇ ਮੈਨੂੰ ਪੂਰਨ ਆਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋ ਕੇ ਹਟੀ ਹੈ, ਉਹਦੇ ਵਿੱਚ ਚੰਨੀ ਜੀ ਨੂੰ, ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ 44,000 ਵੋਟ ਜਲੰਧਰ ਵੈਸਟ ਚੋਂ ਪਈ, ਭਾਜਪਾ ਨੂੰ ਪਈ ਹੈ 42,000, ਆਪ ਨੂੰ ਪਈ 15, 42 ਦੀ ਇਹਨਾਂ ਦੀ 32 ਨਹੀਂ ਟੱਪਣੀ। ਐਤਕੀ ਭਾਜਪਾ, ਮੇਰੀ ਪੇਸ਼ਗੋਈ ਹੈ, ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਵੋਟਾਂ ਪਈਆਂ ਸੀ, ਉਹ ਇਸ਼ੂ ਖਤਮ ਹੋ ਗਿਆ। ਹੁਣ ਇਸ ਤੋਂ ਬਾਅਦ ਇਹ 32 ਤੋਂ ਉੱਤੇ ਨਹੀਂ ਜਾਂਦੇ। ਤੇ ਤੁਸੀਂ ਮੈਨੂੰ ਆਪੇ ਦੱਸੋ 15 ਤੋਂ ਕਿੱਥੋਂ ਤੱਕ ਵਧਾ ਪੈਣਗੇ? ਤੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਤਕੀ ਦਿੱਤੀ, ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਉਣਗੇ? ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ, ਜੇ ਉਹਨਾਂ ਨੂੰ ਫੇਥ ਹੈ ਨਹੀਂ ਆਪਣੇ ਮੁੰਡੇ ਤੇ, ਵੈਸਟ ਦੇ ਲੋਕ ਕਿਸ ਤਰ੍ਹਾਂ ਉਹਨੂੰ ਵੋਟਾਂ ਪਾਉਣਗੇ? ਚੂਨੀ ਲਾਲ ਜੀ ਭਾਜਪਾ 'ਚ ਨੇ, ਮੁੰਡਾ ਉਹਨਾਂ ਦਾ ਆਪ ਦੇ ਵਿੱਚ। ਸਾਨੂੰ ਤੇ ਇਹ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਧਰ ਹੈ ਜੀ। ਸਾਡੇ ਕੋਲ ਓਰੀਜਨਲ ਕੈਂਡੀਡੇਟ ਸੀ, ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ। ਵੇਖੋ ਸਾਰੋਂ ਵੱਡੀ ਕਿਸੇ ਰਿਸ਼ਤੇਦਾਰੀ 'ਚ ਨਹੀਂ ਪਈ, ਕੋਈ ਪੈਡਿਗਰੀ ਦੀ ਗੱਲ ਨਹੀਂ ਹੋਈ। ਅਸੀਂ ਇੱਕ ਲੇਡੀ ਨੂੰ, ਸਾਡੀ ਭੈਣ ਨੂੰ ਟਿਕਟ ਦਿੱਤੀ ਹੈ ਜਿਹੜੀ ਪੰਜ ਵਾਰ ਦੀ, ਪਹਿਲੇ ਉਹਨਾਂ ਦੇ ਲੇਟ ਹਸਬੈਂਡ ਰਾਮ ਆਸਰਾ ਜੀ ਇੱਥੋਂ ਦੇ ਕਾਰਪੋਰੇਟਰ ਸਨ, ਚਾਰ ਵਾਰ ਦੇ ਉਹ ਨੇ, 25 ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ। ਇੱਕ ਲੇਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਹੀ ਆ। ਬਾਕੀ ਤੇ ਤੁਹਾਨੂੰ ਇਹ ਵੇਖੋ, ਅਕਾਲੀ ਦਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਤਰੋੜ ਵਿਛੋੜਾ ਕਰ ਲਿਓ ਤੇ ਉਹਨਾਂ ਨੂੰ ਡਿਸਓਨ ਹੀ ਕਰ ਗਏ ਨੇ। ਤੋ ਇਸ ਟਾਈਮ ਦੇ ਉੱਤੇ ਮੈਂ ਸਮਝਦਾ ਕਿ ਜਲੰਧਰ ਵੈਸਟ ਦੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ, ਤਗੜੇ ਹੋ ਕੇ ਆਪਣੀ ਭੈਣ ਨੂੰ ਵੋਟਾਂ ਪਾ ਕੇ ਪੰਜੇ ਦੇ ਚੋਣ ਨਿਸ਼ਾਨ ਤੇ ਕਾਮਯਾਬ ਕਰੋ। ਤੇ ਮੇਰੀ ਇੱਕ ਪੇਸ਼ਗੋਈ ਹੋਰ ਸੁਣ ਲਓ, ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ, ਇਹ ਤੇ ਇੱਥੇ ਘਰ ਕਹਿੰਦਾ ਮੈਂ 2 ਦਿਨਾਂ ਚ ਆਇਆ ਕਰੂੰ, ਇਹਨੇ ਇੱਥੇ ਕਿੱਥੇ ਆਣਾ ਜੀ? ਇਹ ਤੇ ਜਿਹੜੇ ਘਰ 'ਚ ਉਹਦੇ 'ਚ ਨਹੀਂ ਰਹਿਣ ਜੋਗਾ ਰਹਿ ਜਾਣਾ। ਤੋ he is on his way out. ਆਪ ਨੇ ਮਨ ਬਣਾ ਲਿਆ। ਸਾਨੂੰ ਵੀ ਜਿਹੜੀ ਟੌਪ ਸੋਰਸਸ ਨੇ ਆਪ ਦੀਆਂ, ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਟ ਦਾ ਰਿਜ਼ਲਟ ਆਇਆ, ਹਾਰ ਗਿਆ, ਇਹਨਾਂ ਨੇ ਇਹਦਾ ਮੰਜਾ ਚੁੱਕ ਕੇ ਇਹਦੇ ਪਿੰਡ ਛੱਡ ਆਣਾ। ਤੋ ਇੰਨੀ ਹੀ ਗੱਲ ਮੈਂ ਕਹਿਣਾ ਚਾਹੁੰਦਾ। ਮੈਂ ਆਪਣੇ ਸਾਥੀ ਨੂੰ ਬਾਜਵਾ ਸਾਹਿਬ ਨੂੰ।
सर, कल केजरीवाल को जो हाई कोर्ट द्वारा आदेश देने के बाद सीबीआई ने गिरफ्तार कर लिया, उसके बारे में क्या?
देखो, वो कोर्ट के फैसले में मैं कोई उस पर टिप्पणी नहीं करना चाहूंगा। कोर्ट्स जो है उस पर पूर्ण फेथ है हर हिंदुस्तान की जमात का, हमारे हर पॉलिटिकल जमात को, हर आदमी को। जहां कोर्ट्स की इंटरफेरेंस है तो वहां तो हम कोई अपनी दलील अपील पेश नहीं करना चाहते। Court, we have complete faith in the courts of India, they independent courts, तो जो उनका फैसला उस पर मैं कोई टिप्पणी
कल लोकसभा स्पीकर ने जो राजकुमार चब्बेवाल है, जो एमपी बने, उनको कहा है कि आप डिप्टी स्पीकर का कानून सीख के आइए।
ਬਾਜਵਾ ਸਾਹਿਬ,
नहीं।
डिप्टी स्पीकर को लेकर उन्होंने कल कहा था जो लोकसभा के स्पीकर को, तो लोकसभा के स्पीकर ने उन्हें नसीहत दी कि आप पहले डिप्टी स्पीकर का कानून जो पढ़ के आइए।
इस बारे में मुझे जानकारी।
ਬਾਜਵਾ ਸਾਹਿਬ, ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ, ਵਾਅਦਾ ਕੀਤਾ ਸੀਗਾ ਸਰਕਾਰ ਚ ਆਉਣ ਤੋਂ ਪਹਿਲਾਂ, ਉਹ ਵੀ ਵਾਅਦਾ ਨਹੀਂ ਹੋਇਆ, ਗਰਾਊਂਡ ਤੇ ਆ ਗਏ ਹੁਣ।
ਦੇਖੋ, ਮੈਂ ਪੁੱਛਣਾ ਚਾਹੁੰਦਾ, ਵੇਖੋ, ਮੈਂ ਭਗਵੰਤ ਮਾਨ ਨੂੰ ਪਹਿਲੇ ਪੁੱਛਣਾ ਚਾਹੁੰਦਾ, ਭਗਵੰਤ ਜੀ, 21 ਅਪ੍ਰੈਲ 2023 ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਹੁਣਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਈ ਸੀ, ਤੁਸੀਂ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ, ਅਸੀਂ ਸਪੋਰਟਸ ਦੀ ਯੂਨੀਵਰਸਿਟੀ ਦੇਵਾਂਗੇ, ਇੱਕ ਪੀਜੀਆਈ ਵਰਗਾ ਇੱਥੇ ਇੰਸਟੀਚਿਊਟ ਲੈ ਕੇ ਆਵਾਂਗੇ, ਇੱਕ ਜਿਹੜਾ ਕਪੂਰਥਲਾ ਰੋਡ ਤੇ ਬਰਿਆਨਾ ਪਿੰਡ, ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ, ਜੋ ਗੰਦਗੀ ਦਾ ਕੰਮ ਹੈ ਜਲੰਧਰ ਚੋਂ ਸਾਫ਼ ਕਰਾਂਗੇ, ਇੰਡਸਟਰੀਅਲ ਏਰੀਆਜ਼ ਨੂੰ ਅਸੀਂ ਉੱਥੇ ਪੁਲਿਸ ਵੀ ਮੁਹੱਈਆ ਕਰਾਵਾਂਗੇ, ਅਸੀਂ ਸੜਕਾਂ ਵੀ ਬਣਾਵਾਂਗੇ, ਅਸੀਂ ਲਾਈਟਿੰਗ ਦਾ ਪ੍ਰਬੰਧ ਵੀ ਇੰਡਸਟਰੀਅਲ ਏਰੀਆਜ਼ 'ਚ ਕਰਾਂਗੇ, ਅਸੀਂ ਸੀਵਰੇਜ ਦਾ ਵੀ ਕਰਾਂਗੇ। ਹਰ ਪਾਸੇ ਤੁਸੀਂ ਫੇਲ ਹੋ। ਨਾ ਤੁਸੀਂ ਔਰਤਾਂ ਨਾਲ, ਸਾਡੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ 18 ਸਾਲ ਤੋਂ ਉਮਰ ਤੋਂ ਵੱਧ ਨੂੰ 1000 ਰੁਪਈਆ ਦੇਵਾਂਗੇ, ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਾਰੰਟੀ ਪੂਰੀ ਕਰ ਸਕੋ। ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ? ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ, ਤੁਹਾਨੂੰ ਲੱਭਣ ਕੌਣ ਜਾਏਗਾ? ਲੱਭ ਰਹੇ ਨਹੀਂ। ਸੋ ਜਲੰਧਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਇੱਕ ਪ੍ਰੋਬਲਮ, ਚੀਫ ਮਿਨਿਸਟਰ ਜਿੱਥੇ ਜਾਂਦਾ ਟ੍ਰੈਫਿਕ ਜੈਮ ਹੁੰਦੇ ਨੇ, ਦੇਣ ਲੈਣ ਨੂੰ ਕੁਝ ਨਹੀਂ, ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਲੰਧਰ ਨੂੰ ਵੀ ਪਰੇਸ਼ਾਨ।
ਬਾਜਵਾ ਸਾਹਿਬ, ਉਹੀ ਵਾਅਦੇ ਹੁਣ ਦੁਬਾਰਾ ਕੀਤੇ ਗਏ ਨੇ, ਸਟਰੀਟ ਲਾਈਟਾਂ ਦਾ, ਵਾਇਰ ਦਾ ਜਾਂ ਰੋਡਸ ਦਾ, ਕੀ ਲੱਗਦਾ ਕਿ ਦੁਬਾਰਾ ਫਿਰ ਉਹੀ ਰਿਪੀਟ?
ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦੇ, ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ ਹੈ, ਇਹਨਾਂ ਨੇ ਕਿਸੇ ਦੀ ਲਾਈਟ ਕਿੱਥੋਂ ਜਗਾਣੀ ਹੈ?
ਡੰਪ ਨੂੰ ਲੈ ਕੇ ਬਾਜਵਾ ਸਾਹਿਬ ਇਲਜ਼ਾਮ ਲਗਾਉਂਦੇ ਹਰਜੋਤ ਬੈਂਸ ਉਹਨਾਂ ਨੇ ਕੱਲ ਕਾਨਫਰੰਸ ਵੀ ਕੀਤੀ ਹੈ ਕਿ ਮੈਡਮ ਜਦੋਂ ਖੁਦ ਕਾਉਂਸਲਰ ਰਹੇ ਹੈ, ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਹੈ, ਡੰਪ ਦਾ ਕੁਝ ਕਰਾ ਨਹੀਂ ਸਕੇ, 760 ਕਰੋੜ ਰੁਪਏ ਦਾ ਘਪਲਾ ਹੋਇਆ, ਉਹਦਾ ਹਿਸਾਬ ਕਿੱਥੇ ਹੈ?
वो कह रहे कि
ਇਹ ਇਲਜ਼ਾਮ ਲਾਉਂਦੇ ਆ।
स्मार्ट सिटी तो स्मार्ट सिटी वक्त।
ਮੈਡਮ, ਮੈਨੂੰ ਇਹ ਦੱਸੋ ਜੀ, 2.5 ਸਾਲ ਇਹਨਾਂ ਨੂੰ ਗਵਰਨਮੈਂਟ ਚ ਹੋ ਗਏ ਨੇ, ਤੇ ਜੇ ਘਪਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਇਰੀਆਂ ਕਰਾਈਆਂ ਜੀ, ਇਹ ਵੀ ਕਰਾ ਲੈਣੀ ਸੀ। ਇਹ ਹਰਜੋਤ ਬੈਂਸ ਜੀ ਨੂੰ ਹੁਣ ਚੇਤੇ ਆਇਆ ਜੀ? ਜਦੋਂ ਸਾਰਾ ਕੰਮ ਹਾਰ ਗਏ ਹੋ ਤੁਸੀਂ, 92 ਤੋਂ 32 ਤੇ ਆ ਗਏ ਤੁਸੀਂ, 13 ਚੋਂ 3 ਤੇ ਆ ਗਏ ਹੋ ਪਾਰਲੀਮੈਂਟ ਦੇ ਸੀਟਾਂ ਤੇ, ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਹੈ, ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਤ ਦਾ ਹੋਣਾ। ਹੁਣ ਤੁਹਾਨੂੰ ਲੋਕਾਂ ਤੇ ਵੇਖੋ, ਇਹ ਗਵਰਨਮੈਂਟ ਚ ਹੋਇਆ, 2.5 ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰੋ। ਤੇ ਇੱਕ ਕਾਉਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ? ਇਹ ਤੇ ਗਵਰਨਮੈਂਟ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ। ਜੇ 2.5 ਸਾਲਾਂ ਚ ਆਪ ਨਹੀਂ ਕਰਾ ਸਕੀ ਤੇ ਸੁਰਿੰਦਰ ਕੌਰ ਜੀ ਇਕੱਲੇ just as a councillor move ਕਰਾ ਸਕਦੇ? These decisions are taken at the chief minister's level. ਇੱਕ ਡੰਪ ਨੂੰ ਮੂਵ ਕਰਨਾ, ਨਵੀਂ ਜਗ੍ਹਾ ਐਕਵਾਇਰ ਕਰਨੀ ਹੈ, ਸਾਰਾ ਕੁਝ ਕਰਨਾ ਹੈ, ਤੇ ਮੇਜਰ ਪ੍ਰੋਜੈਕਟ ਹੈ ਜੀ। It cannot be done at the level of police municipal councillor.
Bajwa ji, ਕਿਉਂਕਿ ਹਿਮਾਚਲ ਦੇ ਵਿੱਚ ਨਾ ਰੋਜ਼ ਵੀਡੀਓ ਸਾਹਮਣੇ ਆ ਰਹੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਉੱਥੇ ਵਿਤਕਰਾ ਕੀਤਾ ਜਾ ਰਿਹਾ ਹੈ, ਦੁਰਵਿਵਹਾਰ ਕੀਤਾ ਜਾ ਰਿਹਾ ਹੈ।
ਪੰਜਾਬੀਆਂ ਤੇ ਹਮਲੇ ਜਿਹੜੇ ਆ ਉਹ ਰੁਕ ਨਹੀਂ ਰਹੇ।
ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਮੁੱਖ ਮੰਤਰੀ ਸੁੱਖੂ ਹੈ, ਉਹਨਾਂ ਨਾਲ ਗੱਲਬਾਤ ਕੀਤੀ, ਲੇਕਿਨ ਨਾ ਕੋਈ ਸਟ੍ਰਿਕਟ ਐਕਸ਼ਨ ਕਰਦਾ ਨਜ਼ਰ ਆ ਰਿਹਾ। ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਹੈ।
ਆਮ ਆਦਮੀ ਤੇ ਤਾਂ ਚੁੱਕੇ ਜੇ ਇੱਥੇ ਨਾ ਕੁਝ ਹੁੰਦਾ ਹੋਵੇ। ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ, ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ। ਸਾਰਿਆਂ ਨਾਲੋਂ ਵੱਡਾ ਮੁੱਦਾ ਜਲੰਧਰ ਵੈਸਟ ਇਹੀ ਹੈ, ਨਸ਼ੇ ਦਾ ਮੁੱਦਾ। ਉਹ ਤੇ ਇਹਨਾਂ ਕੋਲ ਥੰਮਿਆ ਨਹੀਂ ਜਾ ਰਿਹਾ। ਅਸੀਂ ਕੰਡੈਮ ਕਰ ਰਹੇ ਹਾਂ ਜੋ ਕੁਝ ਵੀ ਹਿਮਾਚਲ 'ਚ ਹੋਇਆ। ਚੰਨੀ ਜੀ ਨੇ ਵੀ ਸੁੱਖੂ ਜੀ ਨਾਲ ਗੱਲ ਕੀਤੀ, ਮੈਂ ਵੀ ਕੀਤੀ, FIRs ਦਰਜ ਕੀਤੀਆਂ ਗਈਆਂ ਨੇ। ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਬੀਜੇਪੀ ਦੀਆਂ ਏਜੰਸੀਜ਼ ਨੇ, ਇਸ ਕਿਸਮ ਦਾ ਮਾਹੌਲ ਦੇਸ਼ 'ਚ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ ਤੇ ਇੱਕ ਨੁਮਾਇਆਂ role.
Subscribe to One India channel and never miss an update.